ਤੀਹ ਦਸੰਬਰ ਨੂੰ ਪੰਜਾਬ ਬੰਦ ਆ, ਸੋਮਵਾਰ ਦੇ ਦਿਨ ਪੰਜਾਬ ਬੰਦ ਆ। ਔਰ ਜਿਹੜੇ ਸ਼ਿਵ ਸੈਨਾ ਵਾਲੇ ਆ, ਇਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ ਸਵਾਏ ਅੱਗ ਲਾਉਣ ਤੋਂ। ਗੱਲ ਕੋਈ ਹੋਵੇ, ਇਹਨਾਂ ਨੇ ਲਿਆ ਕੇ ਹਿੰਦੂਆਂ ਤੇ ਸਿੱਟ ਦੇਣੀ ਹੁੰਦੀ ਆ। ਇਹਨਾਂ ਦਾ ਮੈਂ ਹੁਣੇ ਹੁਣੇ ਇੱਕ ਆ ਬਿਆਨ ਸੁਣੀ ਜਾਂਦਾ ਤੇ ਉਹ ਬਿਆਨ ਸੁਣ ਲਓ। ਬਿਆਨ ਕੀ ਆ ਕਿ ਜੀ ਆ ਸੁਣ ਹੀ ਲਓ।
ਲੀਡਰ ਪੰਧੇਰ ਸਾਹਿਬ, ਥਾਪਰ ਸਾਹਿਬ, ਕਿਸਾਨ ਲੀਡਰ ਪੰਧੇਰ ਸਾਹਿਬ ਲੋਕਾਂ ਕੋਲ ਸਮਰਥਨ ਮੰਗਦੇ ਫਿਰਦੇ ਨੇ ਵੀ ਪੰਜਾਬ ਬੰਦ ਕਰਾਇਆ ਜਾਵੇ।
ਸਮਰਥਨ ਕਾਹਦਾ ਦੇ ਦਈਏ? ਪਹਿਲਾਂ ਹੀ ਬਰਬਾਦ ਹੋਏ ਪਏ ਐ।
ਜੀ ਪਹਿਲਾਂ ਕੀ ਬਰਬਾਦ ਹੋਏ ਫਿਰ?
ਪਹਿਲਾਂ ਹੀ ਬਰਬਾਦ ਹੋਏ, ਇੰਨੀ ਦਿਨਾਂ ਦੇ ਉੱਤੇ ਬੈਠੇ ਆ, ਨਾ ਕੋਈ ਗਾਹਕ ਆਵੇ ਨਾ ਕੋਈ ਮਾਲ ਜਾਵੇ। ਪਹਿਲੇ ਹੌਜ਼ਰੀਆਂ ਬੰਦ ਹੋਈਆਂ ਪਈਆਂ, ਚੁਆਨੀ ਦਾ ਗਾਹਕ ਨਹੀਂ।
ਕਾ-
ਆਹੀ ਸੀਜ਼ਨ ਹੁੰਦਾ, ਇਸੀ ਸੀਜ਼ਨ 'ਚ ਲਾ ਕੇ ਬਹਿ ਜਾਂਦੇ ਆ।
ਨਹੀਂ।
ਚਵਾਨੀ ਦਾ ਗਾਹਕ ਆਵੇ ਕਿੱਥੋਂ? ਸ਼ਿਵ ਸੈਨਾ ਵਾਲਿਓ ਵੀਰੋ, ਆਵੇ ਕਿੱਥੋਂ? ਲੋਕਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ ਕਿ ਲੋਕਾਂ ਕੋਲ ਦੋ ਡੰਗ ਦੀ ਰੋਟੀ ਖਾਣ ਨੂੰ ਛੇਤੀ ਕਿਤੇ ਪੈਸਾ ਨਹੀਂ ਆ ਰਿਹਾ, ਤੇ ਲੋਕ ਦੋ ਡੰਗ ਦੀ ਰੋਟੀ ਖਾਣ ਜਾਣ ਕਿੱਥੇ? ਆ ਜਿਹੜੀਆਂ ਚੀਕਾਂ ਤੁਸੀਂ ਸਿੱਖਾਂ ਤੇ ਹਿੰਦੂਆਂ ਨੂੰ ਲੜਾਉਣ ਦੇ ਵਿੱਚ ਮਾਰਦੇ ਆ, ਜਿਹੜੇ ਤੁਸੀਂ ਤਿੰਗ ਤਿੰਗ ਬੋਲਦੇ ਆ, ਜਿਹੜਾ ਤੁਸੀਂ ਤਿੰਗ ਤਿੰਗ ਕੇ ਰਿੰਗਦੇ ਆ, ਉਹ ਜੇ ਕਿਤੇ ਤੁਸੀਂ ਸਰਕਾਰ ਤੇ ਰਿੰਗੋ, ਜਿਹੜਾ ਤੁਸੀਂ ਕਹੀ ਜਾਂਦੇ ਆ ਨਾ ਕਿ ਵਪਾਰੀ ਮਾਂਜਿਆ ਪਿਆ, ਵਪਾਰੀ ਬਿਲਕੁਲ ਮਾਂਜਿਆ ਜਾਊਗਾ, ਪਰ ਵਪਾਰੀ ਉਹ ਮਾਂਜਿਆ ਜਾਊਗਾ ਜਿਹੜਾ ਬਸ ਮਿਡਲ ਕਲਾਸ ਆ। ਜੇ ਤੇਰੇ ਵਰਗਾ ਸਰਦਾ ਹੋਇਆ, ਜੇ ਸਰਕਾਰ ਦੇ ਅੱਗੇ ਮਰਦਾ ਹੋਇਆ, ਉਹ ਕਦੇ ਵੀ ਨਹੀਂ ਰੁਲਦਾ। ਸ਼ਿਵ ਸੈਨਾ ਦਾ ਕੰਮ ਕੀ ਆ? ਬੀਜੇਪੀ ਦਾ ਪੱਖ ਪੂਰਨਾ। ਤੁਹਾਡਾ ਕੰਮ ਆ ਪੱਖ ਪੂਰਨਾ। ਤੁਸੀਂ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਜਿਹੜਾ ਸਾਰਾ ਕੁਛ ਮਾਰ ਮਾਰ ਕੇ ਅਡਾਨੀ ਅੰਬਾਨੀਆਂ ਸ਼ੇਰਾਂ ਅੱਗੇ ਸਿੱਟ ਰਹੀ ਆ ਸਰਕਾਰ, ਤੁਸੀਂ ਉਹਨਾਂ ਅੱਗੇ ਕਿਉਂ ਨਹੀਂ ਬੋਲਦੇ? ਤੁਸੀਂ ਕਹਿੰਦੇ ਆ ਵਪਾਰੀ ਮਾਰ ਦੇਣਗੇ ਕਿਸਾਨ। ਉਹ ਭਰਾਵਾ, ਵਪਾਰੀਆਂ ਨੇ ਦੇਸ਼ ਮਾਰਤੇ ਆ। ਮੈਂ ਮਾਫੀ ਚਾਹੁੰਦਾ, ਮੈਂ ਕਿਸੇ ਉਸ ਵਪਾਰੀ ਨੂੰ ਨਹੀਂ ਕਹਿ ਰਿਹਾ ਜਿਹੜਾ ਕੋਈ ਨਰਮੇ ਦਾ ਵਪਾਰ ਕਰਦਾ ਜਾਂ ਕੋਈ ਹੋਰ ਕੋਈ ਵਪਾਰੀ ਆ ਜਾਂ ਕੋਈ ਦੁਕਾਨਦਾਰ ਵਪਾਰੀ ਆ। ਮੈਂ ਵੱਡੇ ਵਪਾਰੀਆਂ ਨੂੰ ਕਹਿ ਰਿਹਾ, ਤੁਸੀਂ ਤਾਂ ਖੁਦ ਸਾਡੇ ਨਾਲ ਜੰਗਲ ਦੇ ਵਿੱਚ ਰਹਿਣ ਵਾਲੇ ਆ, ਪਰ ਜਿਹੜਾ ਜਿਨ੍ਹਾਂ ਦਾ ਜੰਗਲਾਂ ਤੇ ਰਾਜ ਚੱਲਦਾ, ਮੈਂ ਉਹਨਾਂ ਵਪਾਰੀਆਂ ਦੀ ਗੱਲ ਕਰ ਰਿਹਾ। ਜਿਵੇਂ ਸੱਟੇ ਦੇ ਵਪਾਰੀ ਹੋ ਗਏ, ਜਿਵੇਂ ਅੱਜ ਆ ਵੇਖ ਲਓ, ਤੁਸੀਂ ਕਹੀ ਜਾਂਦੇ ਆ ਕਿ ਕਿਸਾਨ ਆ ਕਰੀ ਜਾਂਦਾ, ਕਿਸਾਨ ਉਹ ਕਰੀ ਜਾਂਦਾ। ਉਹ ਭਰਾਵੋ, ਤੁਸੀਂ ਹਰ ਵਾਰੀ ਮਸਲਾ ਜਿਹੜਾ ਸਿੱਖ ਤੇ ਹਿੰਦੂਆਂ ਦਾ ਬਣਾ ਦਿੰਦੇ ਆ। ਲੋ ਤੁਸੀਂ ਬੋਲੋ ਉੱਥੇ ਸਰਕਾਰ ਅੱਗੇ ਕਿਉਂ ਨਹੀਂ ਬੋਲਦੇ ਕਿ ਜਿਹੜੀਆਂ ਹਰ ਚੀਜ਼ ਪ੍ਰਾਈਵੇਟ ਕਰ ਰਹੀ ਆ, ਤੁਸੀਂ ਬੋਲੇ ਕਿਉਂ ਨਹੀਂ?
ਕਦੋਂ ਬੋਲੋਗੇ ਲੋਕਾਂ ਵਾਸਤੇ? ਤੁਸੀਂ ਸਿਰਫ ਤੇ ਸਿਰਫ ਬੀਜੇਪੀ ਨੂੰ ਬਚਾਉਣ ਵਾਸਤੇ ਬੋਲਦੇ ਆ, ਸਿਰਫ ਤੇ ਸਿਰਫ ਬੀਜੇਪੀ ਨੂੰ। ਜੇ ਤੁਹਾਨੂੰ ਵਪਾਰੀਆਂ ਦਾ ਫਿਕਰ ਆ ਤੇ ਵਪਾਰੀ ਇਕੱਠੇ ਹੋ ਕੇ ਅੰਬਾਨੀ ਅਡਾਨੀਆਂ ਦੇ ਖਿਲਾਫ ਕਿਉਂ ਨਹੀਂ ਬਹਿੰਦੇ? ਜੇਕਰ ਤੁਹਾਨੂੰ ਪੰਜਾਬ ਦੇ ਹਿੰਦੂਆਂ ਦਾ ਫਿਕਰ ਆ ਤਾਂ ਫਿਰ ਸਰਕਾਰ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਮਹਿੰਗਾਈ ਘੱਟ ਕਰੋ, ਕਿਉਂਕਿ ਹਿੰਦੂ ਗਰੀਬ ਹਿੰਦੂ ਦਾ ਨੁਕਸਾਨ ਹੋ ਰਿਹਾ? ਜੇਕਰ ਤੁਹਾਨੂੰ ਹਿੰਦੂਆਂ ਦਾ ਫਿਕਰ ਆ ਤੇ ਤੁਸੀਂ ਉਹਨਾਂ ਹਿੰਦੂਆਂ ਦੀ ਗੱਲ ਕਿਉਂ ਨਹੀਂ ਕਰਦੇ ਜਿਹੜੇ ਸ਼ਹਿਰਾਂ ਦੇ ਵਿੱਚ ਵਿਚਾਰੇ ਕਿਰਾਇਆਂ ਤੇ ਰਹਿੰਦੇ ਆ? ਤੁਸੀਂ ਸਿਰਫ ਬੀਜੇਪੀ ਨੂੰ ਬਚਾਉਣ ਦੀ ਗੱਲ ਕਰਦੇ ਆ, ਹੋਰ ਤੁਸੀਂ ਕੱਖ ਨਹੀਂ ਕਰਦੇ, ਕਿਉਂਕਿ ਪਾਵਰਾਂ ਤੁਹਾਨੂੰ ਉਹ ਦਿੰਦੀ ਆ, ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਨਾ ਬੋਲੀ ਜਾਓ। ਹਲੇ ਮੈਂ ਤੁਹਾਨੂੰ ਗਾਂਹ ਦੀਆਂ ਗੱਲਾਂ ਸੁਣਾਉਣਾ, ਉਹ ਸੁਣ ਲਓ।
ਹੋਟਲ ਵਾਲੇ ਵੀ ਪਰੇਸ਼ਾਨ ਨੇ, ਹੋਟਲ ਵਾਲੇ ਵੀ ਪਰੇਸ਼ਾਨ ਨੇ। ਅੱਜ ਕਿਸੇ ਕ- ਅਹ ਹੋਟਲ ਵਾਲੇ ਦੀ ਵੀ ਖਬਰ ਲੱਗੀ ਹੈ।
ਬੇੜਾ ਗਰਕ ਕੀਤਾ ਪਿਆ ਇਹਨਾਂ ਲੋਕਾਂ।
ਉਹ ਕੀ ਕਹਿ ਰਿਹਾ ਵੀ ਸਾਡੇ ਹੋਟਲ ਖਾਲੀ ਪਏ ਨੇ। ਜਦ ਤੱਕ ਕਿਸਾਨ ਅੰਦੋਲਨ ਚੱਲ ਰਿਹਾ ਹੈ, ਅਗਰ ਪੂਰੀ ਸਾਲ ਦੀ ਰੇਸ਼ੋ ਉਹਨਾਂ ਨੇ ਕੱਢੀ ਹੈ।
ਮੰਨ ਲਓ ਜਿਹੜੇ ਕਹਿੰਦੇ ਆ ਕਿ ਕਮਰੇ ਖਾਲੀ ਪਏ ਆ, ਉਹ ਕਮਰੇ ਖਾਲੀ ਕਿਵੇਂ ਹੋ ਗਏ? ਕਿਹੜੀ ਗੱਲੋਂ ਖਾਲੀ ਹੋ ਗਏ? ਤੁਸੀਂ ਆਪ ਦੱਸੋ। ਐਦੋਂ ਉੱਤੇ ਦੇਸ਼ ਦਾ ਬੁਰਾ ਹਾਲ ਕੀ ਹੋ ਸਕਦਾ, ਜਿੱਥੇ ਲੋਕ, ਮੈਂ ਤੁਹਾਨੂੰ ਹਲੇ ਕਿਸਾਨ ਤਾਂ ਗੱਲ ਕਰ ਲੈਂਦਾ, ਬਹੁਤ ਸਾਰੇ ਲੋਕ ਆ ਜਿਹੜੇ ਖੂੰਜੇ 'ਚ ਪਏ ਆ। ਮਜ਼ਦੂਰ ਵਰਗ ਮਾਂਜਿਆ ਪਿਆ, ਮਾਂਜਿਆ ਮਜ਼ਦੂਰ ਵਰਗ ਇੱਕ ਹਿਸਾਬ ਦਾ ਇਹਨਾਂ ਦੀ ਬੋਲੀ ਨਹੀਂ ਲੱਗੀ ਵੀ ਚੱਲ ਭਾਈ ਤੈਨੂੰ ਮੀਟ ਬਣਾ ਕੇ ਵੇਚ ਦਈਏ ਤੇਰਾ। ਇਹ ਇੰਨਾ ਰੋਟੀ ਤੋਂ ਮਜਬੂਰ ਹੋ ਜਾਊਗਾ ਆਉਣ ਵਾਲੇ ਸਮੇਂ 'ਚ। ਨਾ ਸਰਕਾਰ ਬਣਦੀ ਇਹਨਾਂ ਦੀ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਇਹਨਾਂ ਦੀ ਕੋਈ ਗੱਲ ਨਹੀਂ ਕਰਦਾ। ਤੇ ਜੇਕਰ ਇਹ ਆਪਦੀ ਗੱਲ ਕਰਦੇ ਤੇ ਇਹਨਾਂ ਦੇ ਲਾਠੀ ਚਾਰਜ ਮਾਰ ਕੇ ਘਰੇ ਛੱਡ ਆਉਂਦੇ ਆ ਜਾਂ ਪਰਚੇ ਪਾ ਦਿੰਦੇ ਆ। ਕਿਹੜੀਆਂ ਗੱਲਾਂ ਕਰਦੇ ਹੋ ਜਿੱਥੇ ਧੱਕੇ ਚੱਲੀ ਜਾਂਦੇ ਆ? ਤੁਸੀਂ ਵਪਾਰੀਆਂ ਨੂੰ ਕਹਿੰਦੇ ਆ ਘਾਟਾ ਪਈ ਜਾਂਦਾ। ਜੇਕਰ ਸਰਕਾਰ ਵਪਾਰੀਆਂ ਬਾਰੇ ਨਾ ਸੋਚਦੀ ਹੁੰਦੀ ਤਾਂ ਕੀ ਲੁਧਿਆਣੇ ਦੇ ਵਿੱਚ ਫੋਰਸਾਂ ਲੱਗਣੀਆਂ ਸੀ ਪੰਜਾਬ ਦੇ ਵਿਰੁੱਧ? ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਉਹ ਜਿਹੜੇ ਕਹ ਲਓ ਯੂਪੀ ਬਿਹਾਰ ਦੇ ਆ ਕੇ ਜਿਹੜੇ ਆਪਾਂ ਜਿਹੜਾ ਕਹਿ ਦਿੰਦੇ ਆ ਪ੍ਰਵਾਸੀ, ਤੇ ਉਹ ਪ੍ਰਵਾਸੀ ਆ ਕੇ ਪੰਜਾਬੀਆਂ ਨੂੰ ਥਾਪੀਆਂ ਮਾਰਦੇ ਹੋਣ ਉੱਥੇ ਸਰਕਾਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਸਾਥ ਨਹੀਂ ਦਿੰਦੀ? ਵਪਾਰੀਆਂ ਦਾ ਸਾਥ ਦਿੰਦੀ ਆ ਸਰਕਾਰ। ਜੇਕਰ ਤੁਸੀਂ ਉਹਨਾਂ ਨਾਲ ਮੇਲ ਮਿਲਾਪ ਕਰੋਗੇ ਤਾਂ ਤੁਹਾਡਾ ਵੀ ਤਾਂ ਮੇਲ ਮਿਲਾਪ ਹੁੰਦਾ ਹੀ ਹੈ ਬੀਜੇਪੀ ਨਾਲ। ਜਿਹੜੇ ਤੁਸੀਂ ਬਿਆਨਬਾਜ਼ੀਆਂ ਦਿੰਦੇ ਆ, ਅੱਜ ਤੱਕ ਬਾਹਰ ਤੁਰੇ ਫਿਰਦੇ ਆ, ਤੁਹਾਡੇ ਤੇ ਅੱਜ ਤੱਕ ਪਰਚਾ ਨਹੀਂ ਹੋਇਆ। ਕਿਹੜੀਆਂ ਗੱਲ ਕਰਦੇ ਆ ਭਾਈ? ਵਪਾਰੀਆਂ ਦੀ ਗੱਲ ਹੁੰਦੀ ਆ। ਰਹੀ ਗੱਲ ਕਮਰਿਆਂ ਦੀ ਕਿ ਕਮਰੇ ਖਾਲੀ ਪਏ ਆ, ਕਮਰੇ ਖਾਲੀ ਕਿਵੇਂ ਰਹਿ ਜਾਣਗੇ? ਤੀਹ ਦਸੰਬਰ ਦੀ ਗੱਲ ਆ, ਧਰਨਾ ਕਿਤੇ ਲੱਗਿਆ, ਕਮਰੇ ਕਿਤੇ ਖਾਲੀ ਪਏ, ਆਖੇ ਆਂਡੇ ਕਿੱਥੇ ਤੇ ਕੁੜਕੁੜ ਕਿੱਥੇ। ਉਹ ਲੱਗਿਆ ਪਿਆ ਰੋਹੀ ਬਿਆਬਾਨ ਚ ਧਰਨਾ ਲੱਗਿਆ ਪਿਆ ਤੇ ਹੋਟਲ ਐਵੇਂ ਖਾਲੀ ਪਏ ਆ। ਉਹ ਭਾਈ ਸਾਹਿਬ, ਗੱਲ ਸਹੀ ਕਰੋ, ਐਵੇਂ ਤੁਸੀਂ ਆਏ ਵਾਰ ਨਾ ਪਵਾੜਾ ਨਾ ਪਾਇਆ ਕਰੋ। ਤੀਹ ਦਸੰਬਰ ਦੀ ਜਿਹੜੀ ਗੱਲ ਆ, ਕੱਲ੍ਹ ਦੇ ਵਾਸਤੇ ਸਾਰਾ ਕੁਝ ਨਹੀਂ, ਪਰ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਤਾਂ ਸਮਰਥ ਦੇ ਵਿੱਚ ਹੈਗਾ ਹੀ ਆ ਕਿਸਾਨਾਂ ਦੇ। ਪੰਜਾਬ ਤਾਂ ਸਮਰਥਕ ਸਮਰਥਕ ਹੋ ਹੀ ਰਿਹਾ ਕਿਸਾਨਾਂ ਦਾ, ਸਾਰਾ ਪੰਜਾਬ ਕਿਸਾਨਾਂ ਦੇ ਨਾਲ ਆ। ਪੰਧੇਰ ਸਾਹਿਬ ਨੂੰ ਚਾਹੀਦਾ ਸੀ ਕੁਝ ਇਹੋ ਜਿਹਾ ਕਰਦੇ ਤੀਹ ਦਸੰਬਰ ਨੂੰ ਕਿ ਜਿਹਦੇ ਨਾਲ ਸਰਕਾਰ ਨੂੰ ਘਾਟਾ ਪੈਂਦਾ। ਚਲੋ ਸੁਣ ਹੀ ਲਓ।
ਸਾਡੇ ਕਮਰੇ ਖਾਲੀ ਪਏ ਨੇ, ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ ਤੀਹ ਤਰੀਕ ਨੂੰ ਬਾਜ਼ਾਰ ਬੰਦ ਰੱਖੀਏ?
ਓਏ ਖਾਲੀ ਪਏ ਨੇ।
ਸਾਡੇ ਤਾਂ ਕਾਰੋਬਾਰ
ਉਹ ਤੀਹ ਨੂੰ ਕਾਹਦੇ ਲਈ ਕਰਨੇ ਯਾਰ? ਤੀਹ ਨੂੰ ਕੀ ਆ? ਅੱਲਾ ਜੀ ਕਰਦਾ।
ਅੱਜ ਹੀ ਕਰ ਲੋ ਜੀ, ਅੱਜ ਹੀ ਕਰਤੇ, ਠੀਕ ਹੈ ਜੀ, ਲੋ ਜੀ, ਬੰਦ ਕਰਤੇ, ਲੋ, ਠੀਕ ਹੈ। ਕਾਰੋਬਾਰ ਤਾਂ ਸਾਡੇ ਪਹਿਲਾਂ ਹੀ ਬੰਦ ਨੇ। ਤੁਹਾਡੇ ਕਿਸਾਨ ਅੰਦੋਲਨ ਨੇ ਨਾ ਪੰਜਾਬ ਦੇ ਵਪਾਰ ਦੀ ਐਸੀ ਤੈਸੀ ਕਰ ਦਿੱਤੀ ਹੈ।
ਇਹਨਾਂ ਨੂੰ ਦੇ ਦਿਓ ਸਾਰਾ ਕੁਝ, ਸਾਨੂੰ ਭੁੱਖੇ ਮਾਰ ਤੇ ਜ਼ਹਿਰ ਦੇ ਦਿਓ ਸਾਨੂੰ, ਇਹਨਾਂ ਨੂੰ ਦੇ ਦਿਓ ਸਭ ਕੁਝ, ਜੋ ਕੁਝ ਦੇਣਾ।
ਨਹੀਂ ਨਹੀਂ, ਪਹਿਲਾਂ ਹੌਜ਼ਰੀ ਪਰੇਸ਼ਾਨ ਹੈ, ਵਪਾਰੀ ਪਰੇਸ਼ਾਨ ਹੈ, ਬਿਲਕੁਲ। ਹੌਜ਼ਰੀ ਵਾਲਿਆਂ ਦਾ ਕੰਮ ਕੀ ਹੈ? ਆਹੀ ਤਿੰਨ ਮਹੀਨੇ ਦਾ ਕੰਮ ਹੁੰਦਾ, ਆਹੀ ਦੋ ਮਹੀਨੇ ਦਾ ਕੰਮ ਹੁੰਦਾ ਸੀਜ਼ਨ ਦਾ। ਉੱਤੋਂ ਕੀ ਕਰ ਰਹੇ ਕਿਸਾਨ ਅੰਦੋਲਨ, ਕੀ ਕਰ ਰਹੇ ਨੇ? ਕਦੀ ਦਿੱਲੀ ਦਾ ਬਾਰਡਰ ਜਾਮ, ਕਦੀ
ਮੈਨੂੰ ਤਾਂ ਸਰਕਾਰਾਂ ਦਾ ਨਹੀਂ ਸਮਝ ਆਉਂਦਾ, ਸਰਕਾਰਾਂ ਇਹਨਾਂ ਕੋਲ ਝੁਕਦੀਆਂ ਕਿਉਂ ਪਈਆਂ ਵੇ?
ਕਦੀ ਪੰਜਾਬ।
ਆਖਰ ਸਾਨੂੰ ਲੋਕਾਂ ਕੋਲੋਂ ਜੀਐਸਟੀ ਇਕੱਠਾ ਕਰਦਾ ਰਹਿਣਾ।
ਉਹ ਜੀਐਸਟੀ ਇਕੱਠਾ ਕਰ ਕਰਕੇ ਭਰਾਵਾ ਤੁਹਾਨੂੰ ਨਹੀਂ ਦਿੱਤਾ ਜਾ ਰਿਹਾ, ਸਰਕਾਰ ਆਪ ਉਹ ਕਿਸਾਨਾਂ ਨੂੰ ਨਹੀਂ ਦਿੱਤਾ ਜਾ ਰਿਹਾ, ਸਰਕਾਰ ਆਪਦੇ ਕੋਲੇ ਰੱਖਦੀ ਆ। ਸਰਕਾਰ ਤੇ ਜੇ ਤੁਸੀਂ ਬੋਲਣਾ ਹੀ ਚਾਹੁੰਦੇ ਆ, ਜੇਕਰ ਲੁੱਟ ਤੇ ਬੋਲਣਾ ਚਾਹੁੰਦੇ ਆ ਤਾਂ ਲੁੱਟ ਤੇ ਬੋਲਦੇ ਨਹੀਂ ਟੋਲ ਪਲਾਜ਼ਿਆਂ ਵਾਲੀ। ਓ ਸ਼ਿਵ ਸੈਨਾ ਵਾਲਿਓ, ਬੋਲੋ, ਉੱਥੇ ਬੋਲੋ। ਮੈਂ ਤੁਹਾਨੂੰ ਕਹਿੰਦਾ ਉੱਥੇ ਨਹੀਂ ਬੋਲਦੇ।
ਕੀ ਦਾ ਭਾਅ ਦੇਈ ਜਾਂਦੇ ਹੋ?
ਮੈਂ ਸ਼ਿਵ ਸੈਨਾ ਵਾਲੇ ਤਾਂ ਕਹੀ ਜਾਂਦਾ ਕਿਉਂਕਿ ਮੈਨੂੰ ਇਹ ਪਤਾ ਵੀ ਸ਼ਿਵ ਸੈਨਾ ਦੇ ਆ, ਹੁਣ ਹੈਗੇ ਹੋਣਗੇ ਨਾਲ ਜਿਹੜਾ ਕੋਈ ਬੀਜੇਪੀ ਦਾ। ਜਦੋਂ ਬੰਦਾ ਕਾਰ ਖਰੀਦਦਾ, ਉੱਥੇ ਸੜਕ ਟੈਕਸ ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ? ਲਿਆ ਜਾਂਦਾ। ਤੇ ਜਿਹੜੇ ਆ ਸਾਡੇ ਢੂਈ ਮਾਰੇ ਰਾਹ 'ਚ ਲੱਗੇ ਆ ਸੰਨ ਵਿਚਾਲੇ ਸੜਕਾਂ ਤੇ, ਇਹਨਾਂ ਤੇ ਕਿਉਂ ਨਹੀਂ ਬੋਲਦੇ? ਰਹੀ ਗੱਲ ਕੰਮ ਦੀ, ਭਾਈ ਸਾਹਿਬ ਹੋ ਠਹਿਰ ਜੋ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਜਿਹੜੇ ਕਿਸਾਨ ਆ ਨਾ, ਉਹ ਵੀ ਸਾਰੇ ਧਰਨੇ ਧੁਰਨਿਆਂ ਤੇ ਨਹੀਂ ਜਾਂਦੇ, ਘਰੇ ਬੈਠੇ ਆਰਾਮ ਨਾਲ, ਬੇਫਿਕਰ ਹੋ ਜੋ। ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਖੁਦ ਵੇਚਣਗੇ ਕਿਸਾਨ, ਟੈਨਸ਼ਨ ਨਾ ਲਓ ਤੁਸੀਂ, ਤੁਹਾਡੇ ਕੋਲੇ ਰਹਿਣਾ ਦੇਸ਼, ਟੈਨਸ਼ਨ ਨਾ ਲਓ। ਪੰਜ ਦਰਿਆਵਾਂ ਦੀ ਧਰਤੀ ਹੋਵੇ, ਨਾਂ ਰੱਖਿਆ ਪੰਜਾਬ। ਸੁਣੀ ਚਲੋ, ਹੁਣ ਗੱਲਾਂ ਚੱਲਣਗੀਆਂ ਸ਼ਿਵ ਸੈਨਾ ਵਾਲਿਓ ਵੀਰੋ। ਪੰਜ ਦਰਿਆਵਾਂ ਦੀ ਧਰਤੀ ਹੋਵੇ, ਨਾਂ ਰੱਖਿਆ ਪੰਜਾਬ। ਜਦੋਂ ਫਸਲ ਬੀਜਣੀ ਹੋਵੇ, ਨਾ ਮਿਲਦਾ ਇਹਨਾਂ ਨੂੰ ਪਾਣੀ। ਜਦੋਂ ਫਸਲਾਂ ਨੂੰ ਚਾਹੀਦਾ, ਉਦੋਂ ਨਾ ਮਿਲਦਾ ਪਾਣੀ। ਜਦੋਂ ਚਾਹੀਦੀ ਆ ਡੀਏਪੀ, ਉਦੋਂ ਨਹੀਂ ਮਿਲਦੀ ਡੀਏਪੀ। ਕਾਰਨ ਕੀ? ਤਾਂ ਕਿ ਇਹ ਮਜਬੂਰ ਹੋ ਜੇ, ਕਵੇ ਯਾਰ ਪਰੇ ਢੂਆ ਮਾਰੇ ਦਾ ਕੀ ਕਰਨਾ, ਕਈ ਮਾਰੇ ਚਲਾ ਕੇ। ਦੂਜੀ ਗੱਲ, ਜਦੋਂ ਫਸਲ ਆ ਜੇ, ਸਾਰਾ ਕੁਝ ਹੋ ਜੇ, ਮੰਡੀਆਂ 'ਚ ਰੋਲੋ ਇਹਨਾਂ ਨੂੰ ਚੰਗੀ ਤਰ੍ਹਾਂ, ਤਾਂ ਕਿ ਇਹ ਕਹਿਣ ਕਿ ਭਾਈ ਸਾਹਿਬ ਫਸਲ ਦੇ ਵਿੱਚ ਐ ਕੁਝ ਨਹੀਂ, ਵੇਚਣ ਤੇ ਆਪੇ ਤੁਹਾਡੇ ਅੰਬਾਨੀ ਅਡਾਨੀ ਖਰੀਦਣ। ਤੇ ਜਿਹੜਾ ਕਹਿ ਲੋ ਭਰਾਵੋ, ਇਹ ਮੈਂ ਤੁਹਾਨੂੰ ਇੱਥੇ ਹੋਰ ਕਹਿਣਾ, ਜਿਹੜਾ ਜ਼ਮੀਨ ਦੇ ਵਿੱਚ ਉੱਗਰਨ ਵਾਲੀ ਹਰ ਚੀਜ਼ ਉਹ ਜੜੀ ਬੂਟੀ ਆ ਜੋਰੇ ਆ ਜੜੀ ਬੂਟੀ ਆ। ਹੁਣ ਇਹਨੂੰ ਕੀ ਕਹਿੰਦੇ ਆ? ਪੁੱਠ ਕੰਡਾ। ਆ ਵੀ ਖੇਤ ਦੇ ਵਿੱਚ ਉੱਗਰਦਾ ਆ ਰਿਹਾ ਪੁੱਠ ਕੰਡਾ। ਮੈਨੂੰ ਕਈ ਕਹਿੰਦੇ ਐਵੇਂ ਬੋਲਦਾ, ਭਰਾਵੋ ਸੁਣ ਲਿਆ ਕਰੋ, ਆਏਗਾ ਪੁੱਠ ਕੰਡਾ। ਇਹਦੀਆਂ ਕਈ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਬਣਦੀਆਂ। ਇੱਥੇ ਵਾਧੂ ਖੜਾ, ਇੱਥੇ ਕਿਤੇ ਆਪਣੇ ਕੋਲ ਅਸ਼ਵਗੰਧਾ ਖੜੀ ਹੁੰਦੀ ਆ। ਅਸ਼ਵਗੰਧਾ ਖੇਤਾਂ 'ਚ ਹੀ ਖੜੀ ਹੁੰਦੀ ਆ। ਜਿੰਨਾ ਜਿਹੜਾ ਘਾਹ ਉੱਗਰਦਾ ਖੇਤਾਂ ਦੇ ਵਿੱਚ, ਉਹ ਵੀ ਜੜੀ ਬੂਟੀ ਆ। ਉਹਦੇ 'ਚ ਕੈਲਸ਼ੀਅਮ ਹੁੰਦਾ, ਜੇ ਪਸ਼ੂ ਖਾਂਦਾ ਤਾਂ ਉਹ ਦੁੱਧ ਦਿੰਦਾ ਆ। ਕਹਿੰਦੇ ਨਹੀਂ ਹੁੰਦੇ ਅਖੇ ਮੈਂਹ ਤਾਂ ਕਾਲੇ ਰੰਗ ਦੀ, ਦੁੱਧ ਚਿੱਟੇ ਰੰਗ ਦਾ, ਤੇ ਘਾਹ ਜਿਹੜੀ ਮੱਝ ਉਹ ਹਰਾ ਖਾਂਦੀ ਆ, ਦੁੱਧ ਕਿਉਂ ਚਿੱਟਾ ਦਿੰਦੀ ਆ? ਪਰ ਘਾਹ ਦੇ ਵਿੱਚ ਕਹਿੰਦੇ ਕੈਲਸ਼ੀਅਮ ਹੁੰਦਾ। ਇਹ ਆਹ ਚੈੱਕ ਕਰ ਲਓ, ਇਹਨੂੰ ਕਹਿੰਦੇ ਆ ਪੁੱਠ ਕੰਡਾ। ਇਹਦੀਆਂ ਕਈ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਬਣਦੀਆਂ। ਹਰ ਚੀਜ਼ ਜਿਹੜੀ ਇੱਥੇ ਉੱਗਰੀ ਹੋਈ ਆ, ਉਹ ਕੋਈ ਨਾ ਕੋਈ ਜੜੀ ਬੂਟੀ ਆ, ਕੋਈ ਨਾ ਕੋਈ ਜੜੀ ਬੂਟੀ ਆ ਇੱਥੇ ਹਰ ਚੀਜ਼। ਮੈਂ ਇੱਥੇ ਵੇਖੀ ਆ ਨਾ, ਅਸ਼ਵਗੰਧਾ ਵੀ ਇੱਥੇ ਖੜੀ ਹੁੰਦੀ ਸੀ, ਆਮ ਹੀ ਖੜੀ ਹੁੰਦੀ ਸੀ। ਤਾਂ ਭਰਾਵੋ, ਤਾਂ ਕਰਕੇ ਫਸਲਾਂ ਉਹਨਾਂ ਕੋਲ ਜਾ ਵੜਨੀਆਂ, ਜੜੀਆਂ ਬੂਟੀਆਂ ਵਿਕਿਆ ਕਰਨੀਆਂ। ਮੁਰਕ ਘਾਹ ਜਿਹੜਾ ਖੇਤਾਂ ਦੇ ਵਿੱਚ ਉੱਗਰਦਾ, ਉਹਦੀਆਂ ਦਵਾਈਆਂ ਬਣਦੀਆਂ। ਇਹਨਾਂ ਨੂੰ ਨਹੀਂ ਪਤਾ ਕਿਸਾਨਾਂ ਨੂੰ, ਇਹ ਤਾਂ ਝੁੱਡੂ ਰਾਮ ਹੈਗੇ ਆ। ਪਰ ਕਿਸਾਨ ਮਾਂਜਿਆ ਕਿਉਂ ਕਿਉਂ ਜਾਊਗਾ? ਜਿੰਨਾ ਚਿਰ ਮਜ਼ਦੂਰ ਦਾ ਤੇ ਕਿਸਾਨ ਦਾ ਆਪਸੀ ਚੰਗਾ ਪਿਆਰ ਨਹੀਂ ਪੈਂਦਾ। ਜਿਵੇਂ ਆਪਾਂ ਕਈ ਵੀਡੀਓ ਵੇਖਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਕੋਈ ਬੱਲੀਆਂ ਚੁਗਣ ਜਾਂਦਾ ਤੇ ਉਹ ਤੇ ਪਰਚਾ ਕਰਾ ਦਿੰਦੇ ਆ। ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਕਈ ਤਾਂ ਭਾਈ ਮੈਂ ਆਪਾਂ ਲੋਕਾਂ ਦੇ ਵਿੱਚ ਰਹਿੰਦੇ ਆ, ਇਹ ਆਪਾਂ ਨੂੰ ਪਿਆਰ ਪਾਉਣਾ ਪਊਗਾ।
ਔਰ ਕਿਸਾਨ ਮਜ਼ਦੂਰ ਨੂੰ ਏਕਾ ਰੱਖਣਾ ਪਊਗਾ। ਜਿਵੇਂ ਹੁਣ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਬੈਠੇ ਆ, ਉੱਥੇ ਕੋਈ ਦਸ ਮੰਗਾਂ ਮਜ਼ਦੂਰਾਂ ਦੀਆਂ ਵੀ ਰੱਖ ਦਿੱਤੀਆਂ ਜਾਣ। ਜਿਵੇਂ ਕਿ ਮਜ਼ਦੂਰ ਆ ਜਿਹੜੇ, ਇਹਨਾਂ ਦੀ ਕੋਈ ਪਿੰਡ ਦੇ ਵਿੱਚੋਂ ਕੁੱਤਾ ਗਰੰਟੀ ਨਹੀਂ ਦਿੰਦਾ ਜਦੋਂ ਕੋਰਟ ਦੇ ਵਿੱਚ ਗਰੰਟੀ ਪਾਉਣੀ ਹੋਵੇ, ਬੰਦਾ ਤਾਂ ਦੂਰ ਦੀ ਗੱਲ ਆ। ਕਹਿਣ ਤੋਂ ਭਾਵ ਇਹਨਾਂ ਕੋਲ ਰਜਿਸਟਰੀ ਵਾਲਾ ਥਾਂ ਨਹੀਂ ਹੁੰਦਾ, ਉਹ ਥਾਵਾਂ ਦੀਆਂ ਰਜਿਸਟਰੀਆਂ ਹੋਣ। ਬੈਂਕ ਦੇ ਵਿੱਚੋਂ ਇਹਨਾਂ ਨੂੰ ਕੋਈ ਚੜ੍ਹਨ ਨਹੀਂ ਦਿੰਦਾ। ਬੈਂਕ ਦੇ ਵਿੱਚ ਇਹਨਾਂ ਦਾ ਆਧਾਰ ਕਾਰਡ, ਪੈਨ ਕਾਰਡ ਤੇ ਹੀ ਲੋਨ ਹੋਣਾ ਚਾਹੀਦਾ ਦਸ ਲੱਖ ਰੁਪਏ ਦਾ, ਤਾਂ ਕਿ ਇਹ ਕੰਮ ਚਲਾ ਲੈਣ। ਇਹਨਾਂ ਦੀਆਂ ਕਈ ਮੰਗਾਂ, ਜੇਕਰ ਕੋਈ ਸੱਤ ਅੱਠ ਮੰਗਾਂ ਇਹਨਾਂ ਦੀ ਕੋਈ ਪੂਰੀ ਕਰ ਦੇਵੇ, ਸਿਹਤ, ਸਿੱਖਿਆ, ਰੁਜ਼ਗਾਰ ਤਾਂ ਭਾਈ ਸਭ ਨੂੰ ਮਿਲਣਾ ਚਾਹੀਦਾ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਆ, ਚਾਹੇ ਉਹ ਐਸ ਸੀ, ਬੀ ਸੀ, ਜਨਰਲ ਕੋਈ ਹੋਵੇ, ਉਹ ਸਾਰਿਆਂ ਨੂੰ ਮਿਲਣਾ ਚਾਹੀਦਾ। ਪਰ ਜਿੰਨਾ ਇਹ ਬੀਜੇਪੀ ਨਜ਼ਾਰਾ ਲਊਗੀ ਇਸ ਚੀਜ਼ ਦਾ ਕਿ ਮਜ਼ਦੂਰਾਂ 'ਚ ਫੁੱਟ ਪਾਇਆ ਹੋਇਆ, ਕਿਸਾਨਾਂ ਦੇ ਵਿਰੁੱਧ ਕਰੂਗੀ, ਤਾਂ ਭਾਈ ਤੁਹਾਡੀ ਬੱਲੇ ਬੱਲੇ, ਟੈਨਸ਼ਨ ਨਾ ਲਓ। ਹੁਣ ਜਿਹੜੀ ਗੱਲ ਹੋਰ ਆ ਤੁਹਾਡੀ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਦੇਵਾਂ। ਗੱਲ ਆਪਾਂ ਸੱਚ ਕਰਨੀ ਆ, ਆਪਾਂ ਝੂਠ ਨਹੀਂ ਕਰਦੇ। ਜਿਹੜੀ ਗੱਲ ਉਹ ਸੱਚਾਈ ਬੋਲੀ ਜਾਂਦੇ ਆਪਾਂ, ਤੇ ਕੋਈ ਕੋਈ ਗੱਲ ਰਹਿ ਵੀ ਗਈ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ।
ਕਿ ਕਿਸਾਨ ਨਹੀਂ।
ਬਾਕੀ ਭਾਈ ਸਾਹਿਬ, ਖੇਤ ਦੇ ਵਿੱਚ ਹਰ ਚੀਜ਼ ਜਿਹੜੀ ਜਿਸ ਦਿਨ ਯਾਦ ਰੱਖੋ, ਚਾਹੇ ਉਹ ਕੋਈ ਹਿੰਦੂ ਆ, ਚਾਹੇ ਕੋਈ ਮੁਸਲਿਮ ਆ, ਚਾਹੇ ਕੋਈ ਈਸਾਈ ਆ, ਜਿਸ ਦਿਨ ਇਹ ਕਣਕਾਂ ਜਾਂਦੀਆਂ ਰਹੀਆਂ ਅੰਬਾਨੀ ਅਡਾਨੀਆਂ ਕੋਲੇ, ਆਖੇ ਭੁੱਖ ਦੁਪਹਿਰ ਨੂੰ ਖਾਏ ਰੋਟੀ, ਉਹ ਗਾਣਾ ਨਹੀਂ ਆਇਆ ਸੀ, ਰੋਟੀ ਦੀ ਕਦਰ ਨੂੰ ਕੀ ਜਾਣੇ ਜਿਹਨੂੰ ਮਿਲਦੀ ਆ ਪੱਕੀ ਪਕਾਈ ਰੋਟੀ। ਅੱਜ ਆਪਾਂ ਰੋਟੀ ਦੀ ਕਦਰ ਨਹੀਂ ਜਾਣਦੇ, ਤੇ ਆਉਣ ਵਾਲੇ ਸਮਿਆਂ ਦੇ ਵਿੱਚ ਅੱਜ ਆਪਾਂ ਕੁੱਤਿਆਂ ਨੂੰ ਤਿੰਨ ਤਿੰਨ ਰੋਟੀਆਂ ਪਾ ਦਿੰਨੇ ਆ, ਕਿਸੇ ਟਾਈਮ ਨੂੰ ਕੁੱਤੇ ਰੱਖਾਂਗੇ ਜਾਂ ਕਿਸੇ ਦੀ ਰੋਟੀ ਚੱਕ ਕੇ ਲਿਆ ਆਪਾਂ ਰੋਟੀ ਖਾ ਲਈਏ, ਹੋਰ ਨਹੀਂ ਤਾਂ। ਕਿਉਂਕਿ ਮਹਿੰਗਾਈ ਇੰਨੀ ਕਰ ਦੇਣੀ ਆ ਜਨਾਬ, ਮਹਿੰਗਾਈ ਅੱਜ ਹੀ ਕਿੰਨੀ ਹੋਈ ਪਈ ਆ। ਚਾਰ ਸੌ ਰੁਪਿਆ ਦਿਹਾੜੀ ਹੋਵੇ ਤੇ ਮਹਿੰਗਾਈਆਂ ਕਿਤੇ ਦੀ ਕਿਤੇ। ਹੁਣ ਤੁਸੀਂ ਆਪ ਸੋਚੋ ਗੱਲ, ਇਹ ਸਾਰੀ ਕਿਸਾਨੀ ਤੇ ਆ ਕੇ ਡਿੱਗਣੀ ਆ, ਯਾਦ ਰੱਖਿਆ ਜੇ, ਕਿਉਂਕਿ ਇੱਕੋ ਹੀ ਕਾਰੋਬਾਰ ਆ ਜਿਹੜਾ ਧੁੰਦ 'ਚ ਵੀ ਬੈਠਾ ਰੋਟੀ ਖਾਂਦਾ, ਜਿਹੜਾ ਰੋਟੀ ਖਾਂਦੇ ਧੁੰਦ 'ਚ ਬੈਠਾ ਰੋਟੀ ਖਾਂਦਾ, ਮੀਂਹ 'ਚ ਬੈਠਾ ਰੋਟੀ ਖਾਂਦਾ। ਇਹ ਉਹ ਕਾਰੋਬਾਰ ਆ ਜਿਹੜਾ ਬਾਰਾਂ ਮਹੀਨੇ ਤੀਹ ਦਿਨ ਨਹੀਂ, ਚੌਵੀ ਘੰਟੇ ਚੱਲਦਾ। ਇਹ ਉਹ ਕਾਰੋਬਾਰ ਆ, ਤੇ ਇਸੇ ਕਾਰੋਬਾਰ ਤੇ ਬਿਜ਼ਨਸਮੈਨਾਂ ਨੇ ਆ ਕੇ ਗੁੰਝਲੀ ਮਾਰਨੀ ਆ ਛੇ ਛੇ ਨਾਗ ਵਾਲੀ। ਉਸ ਤੋਂ ਬਾਅਦ ਜਿਹੜਾ ਮਾੜਾ ਮੋਟਾ ਵਪਾਰੀ ਆ ਉਹ ਮਾਂਜਿਆ ਜਾਣਾ, ਤੇ ਗਰੀਬ ਤਾਂ ਪਹਿਲਾਂ ਮਾਂਜਿਆ ਹੀ ਪਿਆ, ਕਿਸਾਨ ਨੂੰ ਮਾਂਜੀ ਜਾਂਦੇ ਆ। ਗਰੀਬ ਤਾਂ ਮਾਂਜਿਆ ਪਿਆ, ਇਹ ਤਾਂ ਨਾ ਅੰਗਰੇਜ਼ਾਂ ਵੇਲੇ ਵੀ ਮਾਂਜਿਆ ਪਿਆ ਸੀ, ਮਨੂਵਾਦੀਆਂ ਵੇਲੇ ਵੀ ਮਾਂਜਿਆ ਪਿਆ ਸੀ, ਤੇ ਮੰਤਰੀਆਂ ਵੇਲੇ ਵੀ ਮਾਂਜਿਆ ਪਿਆ। ਚੈੱਕ ਲਓ, ਰਾਜੇ ਮਹਾਰਾਜਿਆਂ ਵੇਲੇ ਵੀ ਮਾਂਜਿਆ ਪਿਆ ਸੀ।
ਹੁਣ ਪੰਜਾਬ ਦਾ ਬਾਰਡਰ ਬੰਦ, ਹੁਣ ਪੂਰੇ ਪੰਜਾਬ ਦੀ ਸੜਕਾਂ ਬੰਦ, ਟ੍ਰੇਨਾਂ ਬੰਦ, ਤਾਂ ਕਿ ਪੰਜਾਬ ਤੋਂ ਜਿਹੜਾ ਬਾਹਰੋਂ ਵਪਾਰੀ ਆਣਾ ਨਾ ਉਹ
ਆਹੋ,
ਇਹਨਾਂ ਨੇ ਚਲੋ ਜੀ, ਇੱਕ ਗੱਲ ਦੱਸੋ, ਇਹਨਾਂ ਨੇ ਟ੍ਰੇਨਾਂ ਬੰਦ ਕਰਤੀਆਂ, ਪੰਜਾਬ 'ਚ ਟ੍ਰੇਨਾਂ ਬੰਦ ਕਰਕੇ ਮੋਦੀ ਨੂੰ ਕੀ ਫਰਕ ਹੈ ਜੀ?
ਆਵੇ ਹੀ ਨਾ।
ਮੈਨੂੰ ਦੱਸੋ ਜਰਾ।
ਕੋਈ ਫਰਕ ਨਹੀਂ ਹੈ।
ਸਿਰਫ ਪੰਜਾਬ ਦੇ ਹਿੰਦੂਆਂ ਨੂੰ ਤੰਗ ਕਰਨਾ ਬਸ।
ਆਹ ਆਹ ਵੇਖ ਲਾ, ਆ ਮੈਂ ਕਿਹਾ, ਮੈਂ ਕੀ ਕਿਹਾ ਸੀ, ਹਿੰਦੂਆਂ ਨੂੰ ਤੰਗ ਕਰਨਾ ਇਹਦੇ ਨਾਲ ਨਹੀਂ। ਇੱਕ ਗੱਲ ਦੱਸੋ ਭਰਾਵੋ, ਮੇਰੇ ਪੰਜਾਬ ਦੇ ਲੋਕੋ, ਕੀ ਜਿਹੜੀਆਂ ਦੁਕਾਨਾਂ ਇਕੱਲੇ ਹਿੰਦੂ ਬੰਦ ਬੰਦ ਕਰਨਗੇ? ਜਿਹੜੀ ਕੋਈ ਸਿੱਖ ਦੀ ਦੁਕਾਨ ਉਹ ਬੰਦ ਨਹੀਂ ਹੋਣੀ? ਜਿਹੜਾ ਕੋਈ ਦਿਹਾੜੀਦਾਰ ਆ, ਰੇਹੜੀ ਲਾ ਕੇ ਆਲੂ ਲਾਊਗਾ ਉੱਥੇ, ਚਾਹੇ ਉਹ ਸਿੱਖ ਹੋਵੇ ਚਾਹੇ ਉਹ ਮੁਸਲਮ ਹੋਵੇ। ਅਸਲ ਵਿੱਚ ਨਾ ਤੁਸੀਂ ਲੋਕ ਜਿਹੜੇ ਹਿਸਾਬ ਦੇ ਨਾਲ ਇਹ ਗੱਲ ਕਰਦੇ ਆ, ਮੇਰੇ ਹਿਸਾਬ ਦੇ ਨਾਲ ਤੁਹਾਡਾ ਇੱਕੋ ਹੀ ਕੰਮ ਆ ਕਿ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਲੜਾਈ ਸ਼ੁਰੂ ਹੋਵੇ ਤੇ ਇਹ ਕਹਿਣ ਕਿ ਕੁਝ ਜ਼ਿਲ੍ਹੇ ਹਰਿਆਣੇ 'ਚ, ਕੁਝ ਰਾਜਸਥਾਨ 'ਚ, ਕੁਝ ਜੰਮੂ, ਕੁਝ ਕਸ਼ਮੀਰ ਦੇ ਵਿੱਚ ਹੋ ਜਾਣ। ਤੁਹਾਡਾ ਕੰਮ ਇਹੀ ਚੱਲ ਰਿਹਾ। ਕੋਈ ਕੀ ਕੀ ਇਹਦੇ ਨਾਲ ਯਾਰ, ਕੀ ਇਕੱਲਾ ਇਹਦੇ ਵਿੱਚ ਇਹ ਕਿਹਾ ਗਿਆ? ਮੇਰੇ ਪੰਜਾਬ ਦੇ ਵੀਰੋ, ਤੁਸੀਂ ਦੱਸੋ ਕੀ ਇਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਜੀ ਜਿਹੜੇ ਪੰਜਾਬ ਦੇ ਹਿੰਦੂ ਆ ਉਹ ਦੁਕਾਨਾਂ ਬੰਦ ਕਰ ਦਿਓ, ਸਿੱਖ ਖੋਲ੍ਹ ਲਓ, ਈਸਾਈ ਖੋਲ੍ਹ ਲਓ, ਮੁਸਲਮ ਖੋਲ੍ਹ ਲਓ ਤੇ ਹਿੰਦੂਆਂ ਨੂੰ ਅਸੀਂ ਦੁਕਾਨਾਂ ਨਹੀਂ ਖੋਲ੍ਹਣ ਦੇਣੀਆਂ? ਕਿੱਡੀ ਬਾਈ ਗੱਲ ਆ ਯਾਰ। ਇੱਕ ਹਿੰਦੂ ਦੀ ਦੁਕਾਨ ਤੋਂ ਸਾਰੇ ਵਰਗ ਜਾ ਕੇ ਸੌਦਾ ਪੱਤਾ ਲੈ ਕੇ ਆਉਂਦੇ ਆ, ਹਰ ਸਮਾਨ ਲੈ ਕੇ ਆਉਂਦੇ ਆ। ਇਹ ਗੱਲਾਂ ਨਹੀਂ। ਜੇ ਤੁਹਾਨੂੰ ਲੱਗਦਾ ਕਿ ਜ਼ਿਆਦਾਤਰ ਸਪਰੇਆਂ ਦੀਆਂ ਦੁਕਾਨਾਂ ਹਿੰਦੂ ਵੀਰਾਂ ਦੀਆਂ, ਜ਼ਿਆਦਾਤਰ ਖਾਦਾਂ ਦੀਆਂ ਦੁਕਾਨਾਂ ਹਿੰਦੂ ਵੀਰਾਂ ਦੀਆਂ, ਜਿੰਨੇ ਸਿੱਖ ਵੀਰ ਜਿਹਦੇ ਕੋਲ ਜ਼ਮੀਨ ਆ, ਚਾਹੇ ਉਹ ਹਿੰਦੂ ਆ ਚਾਹੇ ਉਹ ਮੁਸਲਮ ਆ, ਉਹ ਸਾਰੇ ਉਹਦੇ ਕੋਲੋਂ ਜਿਹੜਾ ਕਹਿ ਲਓ ਫਸਲਾਂ ਨੂੰ ਜਿਹੜੀਆਂ ਚਾਹੀਦੀਆਂ, ਜਿਹੜਾ ਕਹਿ ਲਓ ਦਵਾਈਆਂ ਚਾਹੀਦੀਆਂ, ਉਹਦੇ ਕੋਲੋਂ ਲੈ ਕੇ ਆਉਂਦੇ। ਯਾਰ ਇਹ ਕੰਮ ਨਾ ਕਰੋ। ਮੰਨਦੇ ਆ ਕਿ ਤੁਹਾਨੂੰ ਬੀਜੇਪੀ ਨੇ ਖੁੱਲ੍ਹ ਦਿੱਤੀ ਆ, ਪਰ ਯਾਰ ਇਹ ਖੁੱਲ੍ਹ ਦੇ ਨਾਲ ਲੋਕਾਂ ਦਾ ਘਾਣ ਨਾ ਕਰੋ। ਮੁਸਲਮ ਆ ਜਿਹੜਾ ਕਹਿ ਲਓ ਨਾ ਆ ਦੂਜੀਆਂ, ਚਲੋ ਉਹ ਤਾਂ ਮੈਂ ਦੀ ਮਾਫੀ ਚਾਹੁੰਦਾ, ਮੈਂ ਗੱਲ ਇਹ ਕਰ ਰਿਹਾ ਸੀ, ਚੀਨ ਨੂੰ ਸਾਡੇ ਤੇ ਰਾਜ ਕਰਨਾ ਸੌਖਾ ਹੋ ਜਾਊਗਾ ਜੇਕਰ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਆਪਸੀ ਵਿੱਚ ਲੜ ਲੜ ਮਰੀ ਗਏ। ਤੇ ਆ ਸੁਣਿਓ ਬਸ ਆਂਡਾ
ਪੰਜਾਬ ਦੇ ਵਪਾਰੀ ਨੂੰ ਤੰਗ ਕਰਨਾ ਬਿਲਕੁਲ ਮਾੜੀ ਗੱਲ, ਬਿਲਕੁਲ ਬਿਲਕੁਲ।
ਆ ਬਸ ਬਸ।
ਮੈਂ ਪੰਜਾਬ ਦੇ ਲੋਕਾਂ ਨੂੰ,
ਕਰੀ ਜਾਓ ਪੰਜਾਬ ਜਦੋਂ ਮਰਜ਼ੀ ਕਰੀ ਜਾਓ, ਮੋਦੀ ਮੋਦੀ ਨੂੰ ਕੀ ਫਰਕ ਪੈਂਦਾ ਤੁਹਾਡੇ ਨਾਲ?
ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗਾ, ਪੰਜਾਬ ਦੇ ਲੋਕਾਂ ਦਾ ਸੋਚੋ, ਪੰਜਾਬ ਦੇ ਵਪਾਰੀਆਂ ਦਾ ਸੋਚੋ, ਪੰਜਾਬ ਦੇ ਸ਼ਹਿਰੀ ਵਰਗ ਦਾ ਵੀ ਸੋਚੋ ਜਿਹੜਾ ਤੁਹਾਨੂੰ ਟੈਕਸ ਦਿੰਦਾ। ਬਿਲਕੁਲ ਗਲਤ ਗੱਲ ਹੈ ਜਿੱਥੇ ਡੱਲੇ ਸਾਹਿਬ
ਕਰਾਤੀਆਂ ਜੀ, ਲਾਓ ਦੁਕਾਨਾਂ ਕਰਾਤੀਆਂ ਬੰਦ, ਸਾਰੀਆਂ ਕਰਾਤੀਆਂ, ਅੱਜ ਤੋਂ ਹੀ ਕਰਾਤੀਆਂ ਬੰਦ।
ਸਾਰੀਆਂ ਬੰਦ ਕਰਾ।
ਉਹਨਾਂ ਨੇ ਇਹ ਤਾਂ ਬੰਦ ਹਨੇਰਾ ਪਿੱਛੋਂ ਮੈਂ ਦਿਸੀਆਂ ਦਾ ਵੀ ਹਨੇਰਾ ਹੈਗਾ, ਤੁਸੀਂ ਤਾਂ ਬੰਦ ਕੀਤੀਆਂ ਤੇ ਅੱਜ ਲਾਸਟ ਐਤਵਾਰ ਹੈਗਾ ਤੇ ਬੰਦ ਅੱਜ ਰਹਿਣੀ ਰਹਿਣੀ ਦੁਕਾਨ। ਉਹ ਭਾਈ ਸਾਹਿਬ ਇਹ ਸਿਰਫ ਕਿਉਂ ਐਵੇਂ ਉਹ ਕਰਦੇ ਤੁਸੀਂ? ਜੇਕਰ ਸ਼ਿਵ ਸੈਨਾ ਨੂੰ ਕਹਿੰਦੇ ਆ ਆਵਾਜ਼ ਚੱਕਣੀ ਆ ਤੇ ਆਪਾਂ ਉਹਨਾਂ ਬਿਜ਼ਨਸਮੈਨਾਂ ਅੱਗੇ ਚੱਕੀਏ ਜਿਹੜਾ ਗਰੀਬ ਵਪਾਰੀ ਨੂੰ ਮਾਰਿਆ ਜਾ ਰਿਹਾ, ਉਂਝ ਗਰੀਬ ਲੋਕਾਂ ਨੂੰ ਮਾਰਿਆ ਜਾ ਰਿਹਾ, ਛੋਟੇ ਵਪਾਰੀਆਂ ਨੂੰ ਮਾਰਿਆ ਜਾ ਰਿਹਾ, ਕਿਸਾਨਾਂ ਨੂੰ ਮਾਰਿਆ ਜਾ ਰਿਹਾ, ਆਪਾਂ ਉਹਨਾਂ ਅੱਗੇ ਗੱਲ ਕਰੀਏ। ਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਕੋਈ ਪੰਜ ਸੱਤ ਮਜ਼ਦੂਰਾਂ ਦੀਆਂ ਮੰਗਾਂ ਰੱਖ ਦਿਓ, ਜਿਹਦੇ ਵਿੱਚ ਦਿਹਾੜੀ ਕਮ ਸੇ ਕਮ ਅੱਜ ਦੀ ਮਹਿੰਗਾਈ ਦੇ ਵਿੱਚ ਹਜ਼ਾਰ ਰੁਪਈਆ ਦਿਹਾੜੀ ਹੋਣੀ ਚਾਹੀਦੀ ਆ। ਹਜ਼ਾਰ ਨਾ ਤੇ ਅੱਠ ਸੌ ਰੁਪਈਆ ਦਿਹਾੜੀ ਕਰਵਾ ਦਿਓ। ਤੇ ਸਾਰੇ ਮਜ਼ਦੂਰ ਵਰਗਾਂ ਨੂੰ ਬੇਨਤੀ ਆ, ਆਪਦੀਆਂ ਮੰਗਾਂ ਰੱਖੋ ਤੇ ਡੱਲੇਵਾਲ ਸਾਹਿਬ ਦੇ ਬਰਾਬਰ ਬੈਠੀਏ ਕਿ ਭਾਈ ਸਾਹਿਬ ਮਜ਼ਦੂਰਾਂ ਦੀ ਵੀ ਕੋਈ ਗੱਲ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।